ਸਰਕਾਰ ਕਹਿੰਦੀ ਹੈ ਬਿਲਕੁਲ ਰੂਲਾਂ ਮੁਤਾਬਕ ਇਹ ਬਾਇਓਗੈਸ ਪਲਾਂਟ ਲੱਗ ਰਿਹਾ, ਤੁਸੀਂ ਵਿਰੋਧਤਾ ਕਿਉਂ ਕਰਦੇ ਹੋ?
ਹਾਂ, ਦੇਖੋ ਜੀ, ਸਰਕਾਰ ਨੇ ਤਾਂ ਆਪਣੇ ਵੱਲੋਂ ਹੁਣ ਪੱਲਾ ਝਾੜਨਾ ਹੀ ਹੈ ਇਸ ਗੱਲ ਨੂੰ ਕਹਿ ਕੇ ਕਿ ਸਾਡੇ ਵਾਲਾ ਕੀਤਾ ਹੋਇਆ ਫੈਸਲਾ ਉਹ ਬਿਲਕੁਲ ਸਹੀ ਆ। ਅਸੀਂ ਪਹਿਲੇ ਦਿਨ ਨੀਂਹ ਰੱਖਣ ਤੋਂ ਹੀ ਇਹ ਕਹਿਤਾ ਸੀ ਕਿ ਇਹ ਸਾਡੇ ਲਈ ਮਾਰੂ ਆ, ਸਾਡੇ ਲਈ ਨੁਕਸਾਨਦਾਇਕ ਆ, ਔਰ ਪਹਿਲੇ ਦਿਨ ਤੋਂ ਹੀ ਅਸੀਂ ਵਿਰੋਧ ਕਰਦੇ ਆ ਰਹੇ ਹਾਂ ਕਿ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ। ਸਟੇਟ ਵੀ ਆਪਣੇ ਵੱਲੋਂ, ਮੁੱਖ ਮੰਤਰੀ ਸਾਹਿਬ ਵੀ ਪੂਰੇ ਜ਼ੋਰ ਲਾ ਲਏ ਨੇ ਕਿ ਇਹ ਪਲਾਂਟ ਕਿਸੇ ਰੂਪ ਦੇ ਵਿੱਚ ਚੱਲ ਜਾਣ, ਕਿਉਂਕਿ ਇਹਦੇ ਵਿੱਚ ਸਰਮਾਏਦਾਰਾਂ ਦਾ ਬਹੁਤ ਪੈਸਾ ਇਨਵੈਸਟ ਹੋਇਆ ਹੋਇਆ, ਜਿਨ੍ਹਾਂ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ। ਜਿਹੜੇ ਛੇ ਲੱਖ ਛੇ ਹਜ਼ਾਰ ਕਰੋੜ ਤੋਂ ਹੁਣ ਤੇਰਾਂ ਚੌਦਾਂ ਲੱਖ ਹਜ਼ਾਰ ਕਰੋੜ ਦੇ ਅਮੀਰ ਹੋ ਚੁੱਕੇ ਨੇ, ਉਹਨਾਂ ਨੂੰ ਹੋਰ ਅਮੀਰ ਕਰਨ ਲਈ ਤੇ ਉਹਨਾਂ ਦੇ ਹੋਰ ਸਾਡੇ ਉੱਪਰ ਕਬਜ਼ੇ ਕਰਨ ਵਾਸਤੇ ਜਿਹੜੇ ਇਹ ਪਲਾਂਟ ਨੇ ਉਹ ਚਾਲੂ ਕਰਨੇ ਨੇ ਕਿਸੇ ਵੀ ਰੂਪ 'ਚ।
ਘੁੰਗਰਾਲੀ ਦੇ ਵਿੱਚ ਚਾਰ ਪੰਜ ਖੂਹ ਫੜੇ ਨੇ, ਉਹਨਾਂ ਨੂੰ ਕੀ ਹੋਇਆ? ਫਿਰ ਇਹ ਸਾਨੂੰ ਕਹਿੰਦੇ ਇਹਨੂੰ ਚੱਲ ਲੈਣ ਦਿਓ, ਇਹ ਤਾਂ ਹਜੇ ਚੱਲੀ ਨਹੀਂ। ਅਸੀਂ ਇਹਨੂੰ ਕਿਵੇਂ ਚੱਲਣ ਦਿੱਤਾ ਜਦ ਤੁਸੀਂ ਸਾਨੂੰ ਪਹਿਲਾਂ ਹੀ ਉੱਥੇ ਲੈ ਗਏ? ਹੁਣ ਅੱਗ ਦਾ ਫੂਕਿਆ ਪਾਣੀ ਤੋਂ ਡਰੀ ਜਾਂਦਾ, ਜਾਂ ਸਾਨੂੰ ਪਤਾ ਵੀ ਉੱਥੇ ਉਹਦੇ ਇੰਨੇ ਸਰਟੀਫਿਕੇਟ ਲੋਕ ਧਾਹਾਂ ਮਾਰਦੇ ਨੇ ਜੀ। ਉਹ ਇਹ ਇਕੱਲਾ ਸਾਡੇ ਪਿੰਡ ਮੁਸ਼ਕਾਬਾਦ ਦਾ ਮਸਲਾ ਨਹੀਂ ਰਿਹਾ, ਇਹ ਪੰਜਾਬ ਲੈਵਲ ਤੇ ਸੱਤ ਧਰਨੇ ਚੱਲ ਰਹੇ ਨੇ। ਜੋ ਵੀ ਹੈਗਾ ਸਾਇੰਟਿਸਟਾਂ ਨੇ ਸਾਨੂੰ ਦੱਸਤਾ, ਜਿੰਨੀ ਵੀ ਹੈਗੀ ਆ ਉਹਦੇ ਵਿੱਚ ਇਹਨਾਂ ਨੂੰ ਸਰਕਾਰ ਨੂੰ ਕੋਈ ਗੱਲ ਨਹੀਂ ਆਈ। ਉੱਥੇ ਇਹ ਜਾਣੀ ਸਾਬਤ ਹੋ ਚੁੱਕਿਆ ਵੀ ਇਹਨਾਂ ਨੇ ਹਵਾ, ਪਾਣੀ, ਮੱਖੀ, ਮੱਛਰ, ਬਦਬੂ ਜੋ ਵੀ ਹੈਗਾ ਵੀ ਇਹਨਾਂ ਨੇ ਕਰਨਾ ਹੀ ਕਰਨਾ।
ਤੁਹਾਨੂੰ ਲੁਧਿਆਣੇ ਦੇ ਵਿੱਚ ਲੱਗਦਾ ਕਿ ਉਹ ਪੰਜਾਬ ਦਾ ਕੋਈ ਹਿੱਸਾ ਹੈਗਾ, ਸ਼ਹਿਰ ਹੈਗਾ? ਐਂ ਲੱਗਦਾ ਕਿ ਉਹ ਬਿਹਾਰ ਦਾ ਕੋਈ ਹਿੱਸਾ ਹੈਗਾ। ਉੱਥੇ ਸ਼ਹਿਰ ਵਾਸੀ ਰਹਿੰਦਿਆਂ ਹੋਇਆਂ ਵੀ ਇਹ ਮਹਿਸੂਸ ਕਰਦੇ ਨੇ ਕਿ ਯਾਰ ਅਸੀਂ ਕਿਸੇ ਉੱਪਰਲੀ ਜਗ੍ਹਾ ਤੇ ਬੈਠੇ ਆ, ਕਿਸੇ ਯੂਪੀ ਜਾਂ ਬਿਹਾਰ ਦੀ ਕਿਸੇ ਸਟੇਟ ਦੇ ਵਿੱਚ ਬੈਠੇ। ਨੁਕਸਾਨ ਇਹ ਆ ਕਿ ਇਸ ਨਾਲ ਪਹਿਲਾਂ ਤਾਂ ਸਾਡਾ ਵਾਤਾਵਰਨ ਜਿਹੜਾ ਦਸ ਦਸ ਕਿਲੋਮੀਟਰ ਤੱਕ ਇਹਦੀ ਸਮੈਲ ਸਾਨੂੰ ਤੰਗ ਕਰੂਗੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਪਾਣੀ ਖਰਾਬ ਕਰ ਦੇਣਾ, ਨਾਲ ਦੀ ਨਾਲ ਇਹਨਾਂ ਨੇ ਜ਼ਮੀਨਾਂ ਦੇ ਵਿੱਚ ਇਹਦੇ ਛਿੜਕਾਅ ਕਰ ਕਰਕੇ ਸਾਡੀ ਉਪਜਾਊ ਸ਼ਕਤੀ ਖਤਮ ਕਰ ਦੇਣੀ ਆ। ਪੰਜਾਬ 'ਚ ਤਾਂ ਕਿਤੇ ਵੀ ਨਹੀਂ ਲੱਗਣੀ, ਪਰ ਅਸੀਂ ਵੀ ਨਹੀਂ ਲੱਗਣ ਦੇਣੀ, ਇੱਥੋਂ ਤਾਂ ਅਸੀਂ ਭਜਾਵਾਂਗੇ ਹੀ ਭਜਾਵਾਂਗੇ, ਇਹ ਸਾਡਾ ਤੈਅ ਆ ਜੀ।
ਵਿਧਾਨ ਸਭਾ ਹਲਕਾ ਸਮਰਾਲੇ ਦੇ ਪਿੰਡ ਮੁਸ਼ਕਾਬਾਦ ਦੇ ਵਿੱਚ ਸਰਕਾਰ ਵੱਲੋਂ ਇੱਕ ਬਾਇਓਗੈਸ ਪਲਾਂਟ ਲਗਾਇਆ ਜਾ ਰਿਹਾ ਹੈ, ਜਿਹਦੇ ਖਿਲਾਫ ਪਿੰਡ ਵਾਸੀ, ਇਲਾਕਾ ਨਿਵਾਸੀਆਂ ਵੱਲੋਂ ਵਿਰੋਧਤਾ ਕੀਤੀ ਜਾ ਰਹੀ ਹੈ ਤੇ ਇੱਕ ਪੱਕਾ ਮੋਰਚਾ ਲਗਾਇਆ ਜਾ ਰਿਹਾ। ਸਾਡੇ ਨਾਲ ਕੁਲਵੀਰ ਮੁਸ਼ਕਾਬਾਦ ਨੇ, ਕੁਝ ਪਿੰਡ ਦੇ ਹੋਰ ਲੋਕ ਨੇ। ਅ, ਕੁਲਵੀਰ ਜੀ, ਸਰਕਾਰ ਕਹਿੰਦੀ ਹੈ ਬਿਲਕੁਲ ਰੂਲਾਂ ਮੁਤਾਬਕ ਇਹ ਬਾਇਓਗੈਸ ਪਲਾਂਟ ਲੱਗ ਰਿਹਾ, ਤੁਸੀਂ ਵਿਰੋਧਤਾ ਕਿਉਂ ਕਰਦੇ ਹੋ?
ਦੇਖੋ ਜੀ, ਸਰਕਾਰ ਨੇ ਤਾਂ ਆਪਣੇ ਵੱਲੋਂ ਹੁਣ ਪੱਲਾ ਝਾੜਨਾ ਹੀ ਹੈ ਇਸ ਗੱਲ ਨੂੰ ਕਹਿ ਕੇ ਕਿ ਸਾਡੇ ਵਾਲਾ ਕੀਤਾ ਹੋਇਆ ਫੈਸਲਾ ਉਹ ਬਿਲਕੁਲ ਸਹੀ ਆ, ਕਿਉਂਕਿ ਉਹਨਾਂ ਨੇ ਇਹਨਾਂ ਪਲਾਂਟਾਂ ਨੂੰ ਸਹੀ ਮੰਨ ਕੇ ਹੀ ਛਿਆਲੀ ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਦਿੱਤੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਫੈਕਟਰੀ ਸਾਡੇ ਪਿੰਡ ਮੁਸ਼ਕਾਬਾਦ ਲੱਗ ਰਹੀ ਆ। ਅਸੀਂ ਪਹਿਲੇ ਦਿਨ ਨੀਂਹ ਰੱਖਣ ਤੋਂ ਹੀ ਇਹ ਕਹਿਤਾ ਸੀ ਕਿ ਇਹ ਸਾਡੇ ਲਈ ਮਾਰੂ ਆ, ਸਾਡੇ ਲਈ ਨੁਕਸਾਨਦਾਇਕ ਆ, ਔਰ ਪਹਿਲੇ ਦਿਨ ਤੋਂ ਹੀ ਅਸੀਂ ਵਿਰੋਧ ਕਰਦੇ ਆ ਰਹੇ ਹਾਂ ਕਿ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ। ਪਰ ਸਰਕਾਰ ਕਿਸੇ ਵੀ ਰੂਪ ਦੇ ਵਿੱਚ ਉਹ ਉਹਨੇ ਇੱਕ ਰੂਪ ਧਾਰਿਆ ਹੋਇਆ, ਕਿਉਂਕਿ ਸਰਕਾਰ ਉੱਪਰੋਂ ਸੈਂਟਰ ਤੋਂ ਦਬਾਅ ਆ, ਸਟੇਟ ਵੀ ਆਪਣੇ ਵੱਲੋਂ, ਮੁੱਖ ਮੰਤਰੀ ਸਾਹਿਬ ਵੀ ਪੂਰੇ ਜ਼ੋਰ ਲਾ ਲਏ ਨੇ ਕਿ ਇਹ ਪਲਾਂਟ ਕਿਸੇ ਰੂਪ ਦੇ ਵਿੱਚ ਚੱਲ ਜਾਣ, ਕਿਉਂਕਿ ਇਹਦੇ ਵਿੱਚ ਸਰਮਾਏਦਾਰਾਂ ਦਾ ਬਹੁਤ ਪੈਸਾ ਇਨਵੈਸਟ ਹੋਇਆ ਹੋਇਆ, ਜਿਨ੍ਹਾਂ ਨੂੰ ਇਹ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ। ਜਿਹੜੇ ਛੇ ਲੱਖ ਛੇ ਹਜ਼ਾਰ ਕਰੋੜ ਤੋਂ ਹੁਣ ਤੇਰਾਂ ਚੌਦਾਂ ਲੱਖ ਹਜ਼ਾਰ ਕਰੋੜ ਦੇ ਅਮੀਰ ਹੋ ਚੁੱਕੇ ਨੇ, ਉਹਨਾਂ ਨੂੰ ਹੋਰ ਅਮੀਰ ਕਰਨ ਲਈ ਤੇ ਉਹਨਾਂ ਦੇ ਹੋਰ ਸਾਡੇ ਉੱਪਰ ਕਬਜ਼ ਕਰਨ ਵਾਸਤੇ ਜਿਹੜੇ ਇਹ ਪਲਾਂਟ ਨੇ ਉਹ ਚਾਲੂ ਕਰਨੇ ਨੇ ਕਿਸੇ ਵੀ ਰੂਪ 'ਚ। ਪਰ ਪਿੰਡਾਂ ਦੇ ਲੋਕਾਂ ਨੂੰ ਪਤਾ ਭੇਤ ਆ ਕਿ ਉਹਨਾਂ ਦਾ ਹਿੱਤ ਕਿਹਨਾਂ ਗੱਲਾਂ 'ਚ ਆ ਤੇ ਕਿਸ ਤਰੀਕੇ ਨਾਲ ਉਹਨਾਂ ਦਾ ਹਿੱਤ ਹੋ ਸਕਦਾ, ਕਿਸ ਤਰੀਕੇ ਨਾਲ ਉਹਨਾਂ ਦਾ ਪੌਣ ਪਾਣੀ ਬਚ ਸਕਦਾ, ਕਿਸ ਤਰੀਕੇ ਨਾਲ ਉਹਨਾਂ ਦੀ ਧਰਤੀ ਬਚ ਸਕਦੀ ਆ, ਕਿਸ ਤਰੀਕੇ ਨਾਲ ਉਹਨਾਂ ਦਾ ਇਲਾਕਾ ਜਿਹੜਾ ਮਾਹੌਲ ਆ ਉਹ ਬਚ ਸਕਦਾ। ਨਹੀਂ ਤਾਂ ਸਾਡੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਸਲਾਂ ਦੇ ਉੱਤੇ ਜਿਹੜਾ ਬਹੁਤ ਭਾਰੂ ਨੁਕਸਾਨ ਹੋਊਗਾ। ਆਪਾਂ ਦੇਖਦੇ ਹਾਂ ਵੀ ਜਦੋਂ ਜਦੋਂ ਜਿੱਥੇ ਜਿੱਥੇ ਵੀ ਇੰਡਸਟਰੀ ਜਾਂਦੀ ਜਾਂਦੀ ਆ, ਉੱਥੇ ਨਾਲ ਨਾਲ ਪ੍ਰਵਾਸੀਆਂ ਦਾ ਵੀ ਵਾਸਾ ਹੁੰਦਾ ਜਾਈ ਜਾਂਦਾ ਔਰ ਉੱਥੋਂ ਨਾਲ ਨਾਲ ਪੰਜਾਬੀਆਂ ਦਾ ਜਿਹੜਾ ਪਲਾਇਨ ਆ ਉਹ ਘਟਦਾ ਜਾਂਦਾ। ਅੱਜ ਲੁਧਿਆਣੇ ਜਾ ਕੇ ਦੇਖ ਲਓ ਕਿ ਤੁਹਾਨੂੰ ਲੁਧਿਆਣੇ ਦੇ ਵਿੱਚ ਲੱਗਦਾ ਕਿ ਉਹ ਪੰਜਾਬ ਦਾ ਕੋਈ ਹਿੱਸਾ ਹੈਗਾ, ਸ਼ਹਿਰ ਹੈਗਾ? ਐਂ ਲੱਗਦਾ ਕਿ ਉਹ ਬਿਹਾਰ ਦਾ ਕੋਈ ਹਿੱਸਾ ਹੈਗਾ। ਉੱਥੇ ਸ਼ਹਿਰ ਵਾਸੀ ਰਹਿੰਦਿਆਂ ਹੋਇਆਂ ਵੀ ਇਹ ਮਹਿਸੂਸ ਕਰਦੇ ਨੇ ਕਿ ਯਾਰ ਅਸੀਂ ਕਿਸੇ ਉੱਪਰਲੀ ਜਗ੍ਹਾ ਤੇ ਬੈਠੇ ਆ, ਕਿਸੇ ਯੂਪੀ ਜਾਂ ਬਿਹਾਰ ਦੀ ਕਿਸੇ ਸਟੇਟ ਦੇ ਵਿੱਚ ਬੈਠੇ ਆ। ਇਸੇ ਤਰੀਕੇ ਨਾਲ ਜੇ ਤੁਸੀਂ ਖਰੜ ਦੇ ਆਲੇ ਦੁਆਲੇ ਦੇਖੋਗੇ, ਇਹੀ ਮਾਹੌਲ ਹੋਊਗਾ। ਰਹਿੰਦਿਆਂ ਹੋਇਆਂ ਉਹ ਲੋਕ ਜਿਨ੍ਹਾਂ ਦੇ ਜਿਹੜੇ ਉੱਥੇ ਦੇ ਮੂਲ ਵਾਸੀ ਸੀ, ਉਹ ਵੀ ਅੱਜ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦੇ। ਤਾਂ ਆਉਣ ਵਾਲੇ ਸਮੇਂ 'ਚ ਸਾਡਾ ਤਾਂ ਇਹ ਮਾਹੌਲ ਬਣਾਉਣਾ। ਨੰਬਰ ਦੋ ਤੇ ਇਸ ਫੈਕਟਰੀ ਦੇ ਨੁਕਸਾਨ ਬਹੁਤ ਨੇ। ਨੁਕਸਾਨ ਇਹ ਆ ਕਿ ਇਸ ਨਾਲ ਪਹਿਲਾਂ ਤਾਂ ਸਾਡਾ ਵਾਤਾਵਰਨ ਜਿਹੜਾ ਦਸ ਦਸ ਕਿਲੋਮੀਟਰ ਤੱਕ ਇਹਦੀ ਸਮੈਲ ਸਾਨੂੰ ਤੰਗ ਕਰੂਗੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਪਾਣੀ ਖਰਾਬ ਕਰ ਦੇਣਾ, ਨਾਲ ਦੀ ਨਾਲ ਇਹਨਾਂ ਨੇ ਜ਼ਮੀਨਾਂ ਦੇ ਵਿੱਚ ਇਹਦੇ ਛਿੜਕਾਅ ਕਰ ਕਰਕੇ ਸਾਡੀ ਉਪਜਾਊ ਸ਼ਕਤੀ ਖਤਮ ਕਰ ਦੇਣੀ ਆ। ਇਹਨਾਂ ਚੰਗੀ ਤਰ੍ਹਾਂ ਅਸੀਂ ਜਾਣੂ ਆ, ਕਿਉਂਕਿ ਨਾਲੇ ਸਾਡੇ ਇੱਕ ਫੈਕਟਰੀ ਕੰਗਰਾਲੀ ਰਾਜਪੂਤਾਂ ਸੀ, ਉਹਦੇ ਅਸੀਂ ਪਰਿਣਾਮ ਦੇਖੇ ਨੇ, ਉੱਥੇ ਜਾ ਕੇ ਅਸੀਂ ਉਹਦਾ ਘੋਖ ਕੀਤੀ ਆ। ਉਹਨਾਂ ਲੋਕਾਂ ਨੂੰ ਰਿਸ਼ਤੇ ਨਹੀਂ ਹੋ ਰਹੇ, ਉਹਨਾਂ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਭਾਵੇਂ ਉਹ ਅਖਬਾਰਾਂ ਦੇ ਵਿੱਚ ਕੱਢੀ ਜਾਣ ਕੇ ਫੈਕਟਰੀ ਲਾਭਦਾਇਕ ਆ, ਭਾਵੇਂ ਉਹ ਸਾਨੂੰ ਕਿਸੇ ਵੀ ਤਰੀਕੇ ਨਾਲ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ, ਯਤਨ ਕਰਨ, ਸੋਟੀ ਡੰਗਾ ਪੁਲਿਸ ਜੋ ਉਹਨਾਂ ਦਾ ਦਿਲ ਕਰਦਾ ਉਹ ਕਰਨ ਦੀ ਕੋਸ਼ਿਸ਼ ਕਰਨ, ਇਹ ਮੋਰਚਾ ਚੱਲੂਗਾ ਓਨਾ ਚਿਰ ਚੱਲੂ ਜਿੰਨਾ ਚਿਰ ਸਰਕਾਰ ਇਸ ਫੈਕਟਰੀ ਦੇ ਮੂਹਰੇ ਲਾਲ ਮੋਹਰ ਵਾਲਾ ਜਿੰਦਾ ਆਪਣੇ ਨਹੀਂ ਟੰਗ ਦਿੰਦੀ, ਮੋਹਰ ਲਾ ਕੇ ਇਹਨੂੰ ਸੀਲ ਨਹੀਂ ਕਰ ਦਿੰਦੀ, ਓਨਾ ਚਿਰ ਇਹ ਜੰਗ ਸਾਡੀ ਚੱਲਦੀ ਰਹੂਗੀ। ਔਰ ਜੰਗ ਹੁਣ ਸਿਰਫ ਮੁਸ਼ਕਾਬਾਦ ਦੀ ਨਹੀਂ ਰਹੀ, ਹੁਣ ਤਾਂ ਪੂਰੇ ਪੰਜਾਬ ਦੀ ਹੋ ਗਈ ਆ। ਔਰ ਜਿੰਨੀ ਵੀ ਸਾਂਝਾ ਮੋਰਚੇ ਦੇ ਰਾਹੀਂ ਔਰ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਫੈਕਟਰੀਆਂ ਜਿੱਥੇ ਜਿੱਥੇ ਲੱਗ ਰਹੀਆਂ, ਉਹ ਸਾਰੇ ਇਕੱਠੇ ਹੋ ਰਹੇ ਨੇ। ਹੁਣ ਕਿਤੇ ਵੀ ਕੋਈ ਫੈਕਟਰੀ ਨਹੀਂ ਲੱਗਣ ਦੇਵਾਂਗੇ ਜੀ।
ਇਹ ਜਿਹੜਾ ਏਰੀਆ ਹੈਗਾ ਹੈ ਕੀ? ਆਰ ਜ਼ੋਨ ਹੈ, ਆਈ ਜ਼ੋਨ ਹੈ, ਕੀ ਕਿਹੜਾ ਜ਼ੋਨ ਕਿਹੜਾ?
ਨਹੀਂ, ਗ੍ਰੀਨ ਜ਼ੋਨ ਆ। ਇਹਨਾਂ ਨੇ ਕੀ ਕੀਤਾ, ਇਹਦੇ ਵਿੱਚ ਦੋ ਚੀਜ਼ਾਂ ਨੂੰ ਐਡ ਕਰਕੇ ਇਹਨੂੰ ਗ੍ਰੀਨ ਜ਼ੋਨ ਦੇ ਵਿੱਚ ਲਿਆਂਦਾ, ਇੱਕ ਪਰਾਲੀ ਤੇ ਇੱਕ ਬਾਜਰਾ। ਪਰਾਲੀ ਦੀਆਂ ਵੱਡੀਆਂ ਵੱਡੀਆਂ ਢਿੱਖਾਂ ਲੱਗੀਆਂ ਹੋਈਆਂ ਨੇ ਪਿਛਲੇ ਸਾਲ ਦੀਆਂ ਵੀ, ਉਹਨੂੰ ਵਰਤਿਆ ਤਾਂ ਹੈ ਨਹੀਂ ਉਸ ਫੈਕਟਰੀ ਦੇ ਵਿੱਚ ਕਦੇ। ਉਸ ਨੂੰ ਦਿਖਾ ਕੇ ਇਸ ਕਹਿਣਾ ਕੋਸ਼ਿਸ਼ ਕਰ ਰਹੇ ਨੇ, ਨਹੀਂ ਜੀ ਇਹ ਤਾਂ ਤੁਹਾਡੇ ਲਈ ਸੇਫ ਆ, ਇਹ ਤੁਹਾਡੇ ਵਾਸਤੇ ਅਸੀਂ ਕਰ ਰਹੇ ਹਾਂ। ਜਿਹੜੀ ਪਰਾਲੀ ਸਾਡੇ ਖੇਤਾਂ ਦੇ ਵਿੱਚ ਜਾਲੇ ਤੇ ਨੁਕਸਾਨ ਪਹੁੰਚਾਉਂਦੀ ਆ, ਉਹ ਇੱਥੇ ਗਾਲੇ ਤੇ ਫਾਇਦਾ ਕਿਵੇਂ ਪਹੁੰਚਾ ਦੂਗੀ ਸਾਨੂੰ? ਫਿਰ ਸਾਡੇ ਫੇਫੜਿਆਂ ਦੇ ਰਾਹੀਂ ਨਹੀਂ ਜਾਊਗੀ? ਜਦੋਂ ਇੱਥੋਂ ਇਕੱਠੀ ਉਹ ਸਮੈਲ ਵਗਣੀ ਆ, ਉਦੋਂ ਨਹੀਂ ਸਾਨੂੰ ਨੁਕਸਾਨ ਪਹੁੰਚਾਉਣਗੀਆਂ। ਸੋ ਇਸ ਕਰਕੇ ਸਾਡਾ ਵਿਰੋਧ ਆ, ਪਹਿਲਾਂ ਵੀ ਵਿਰੋਧ ਸੀ, ਅੱਜ ਵੀ ਵਿਰੋਧ ਆ, ਭਾਵੇਂ ਕਿਸੇ ਵੀ ਰੂਪ ਦੇ ਵਿੱਚ। ਹਾਂ, ਹੋ ਸਕਦਾ ਬੁਲਡੋਜ਼ਰ ਚਲਾ ਕੇ ਸਾਡੇ ਉੱਪਰ ਚੀ ਤਹਿ ਕੇ ਸਾਨੂੰ ਮਾਰ ਕੇ ਤਾਂ ਇਹ ਫੈਕਟਰੀਆਂ ਲੱਗ ਸਕਦੀਆਂ ਨੇ, ਪਰ ਜਿੰਦਾ ਜਿੰਦਾ ਸਾਡੇ ਲੋਕਾਂ ਦੇ ਹੁੰਦਿਆਂ ਨਹੀਂ। ਛੇ ਮਹੀਨੇ ਹੋ ਗਏ, ਲੱਖਾਂ ਰੁਪਏ ਦਾ ਅਸੀਂ ਖਰਚਾ ਕਰਦੇ ਹਾਂ, ਇਸ ਕਰਕੇ ਕਰਦੇ ਹਾਂ ਵੀ ਕੱਲ੍ਹ ਨੂੰ ਛੇ ਮਹੀਨੇ ਪਹਿਲਾਂ ਅਸੀਂ ਸਾਰੇ ਪਿੰਡ ਦਾ ਨੁਕਸਾਨ ਕਰਾ ਲਈਏ, ਬਾਅਦ 'ਚ ਅਸੀਂ ਇਹੋ ਜਿਹੀਆਂ ਫੈਕਟਰੀਆਂ ਚਾਲੂ ਕਰ ਦਈਏ।
ਬਿਲਕੁਲ ਨਹੀਂ ਮੋਰਚਾ ਇਹ ਚੱਲੂਗੀ ਫੈਕਟਰੀ ਤੇ ਨਾ ਅਸੀਂ ਲੱਗਣ ਦੇਵਾਂਗੇ, ਕਿਸੇ ਵੀ ਰੂਪ ਦੇ ਵਿੱਚ ਨਹੀਂ ਲੱਗਣ ਦਿੰਦੇ ਜੀ।
ਜਦੋਂ ਇਹ ਜ਼ਮੀਨ ਅਕਵਾਇਰ ਹੋਈ ਸੀ ਜਾਂ ਖਰੀਦੀ ਗਈ ਸੀ, ਉਦੋਂ ਜਿਨ੍ਹਾਂ ਨੇ ਵੇਚੀ ਸੀ ਜਾਂ ਪਿੰਡ ਵਾਸੀਆਂ ਨੂੰ ਨਹੀਂ ਸੀ ਪਤਾ ਇਹਦੇ ਘਾਤਕ ਨੇ ਚੀਜ਼ਾਂ ਨਿਕਲਣ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇਹ ਪਿੰਡ ਕੋਈ ਜ਼ਮੀਨ ਵੇਚੀ ਨਹੀਂ ਦੀ, ਇਹ ਨਿੱਜੀ ਜ਼ਮੀਨ ਆ ਉਸ ਜ਼ਿਮੀਂਦਾਰ ਦੀ ਜਿਹੜਾ ਇਹ ਫੈਕਟਰੀ ਲਾ ਰਿਹਾ। ਮਗਰ ਉਹ ਇਸ ਪਿੰਡ ਦਾ ਵਾਸੀ ਸੀ, ਕੱਲ੍ਹ ਤੱਕ ਉਹ ਸਾਡੀਆਂ ਜਥੇਬੰਦੀਆਂ ਦੇ ਉਹ ਉਹਨਾਂ ਦੇ ਫਾਦਰ ਸਾਹਿਬ ਹੋਣੀ ਆਗੂ ਸੀ। ਅੱਜ ਉਹ ਨੌਕਰੀਆਂ ਦੇ ਕਾਰਨ ਕਰਕੇ ਸਰਕਾਰਾਂ ਦੇ ਗੁਲਾਮ ਹੋ ਗਏ, ਸਰਕਾਰਾਂ ਦੇ ਅਧੀਨ ਹੋ ਗਏ, ਪੈਸੇ ਦੇ ਪੁੱਤ ਹੋ ਗਏ, ਕਿਉਂਕਿ ਸਾਰੀ ਉਮਰ ਉਹਨਾਂ ਨੂੰ ਪੈਸਾ ਚਾਹੀਦਾ, ਪੈਸਾ ਦਿਖਾਈ ਦਿੰਦਾ। ਉਹਨਾਂ ਕੋਲ ਐਸ਼ ਆਰਾਮ ਦੀ ਜ਼ਿੰਦਗੀ ਸੀ, ਪਰ ਹੋਰ ਐਸ਼ ਆਰਾਮ ਦੀ ਪਤਾ ਨਹੀਂ ਕਿਹੜੀ ਜ਼ਿੰਦਗੀ ਚਾਹੀਦੀ ਆ। ਧੀ ਪੁੱਤ ਵਿਦੇਸ਼ਾਂ 'ਚ ਜਾ ਵੜੇ ਨੇ, ਸਾਰਾ ਕੁਝ ਹੋ ਚੁੱਕਿਆ, ਪਿੰਡ 'ਚ ਕੋਈ ਉਹਨਾਂ ਨੂੰ ਬੁਲਾ ਕੇ ਖੁਸ਼ ਨਹੀਂ ਅੱਜ ਦੇ ਟਾਈਮ 'ਚ, ਉਹਨਾਂ ਦਾ ਸਤਿਕਾਰ ਨਹੀਂ ਰਿਹਾ ਤੇ ਉਹ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਰਹਿਣਾ ਚਾਹੁੰਦੇ ਨੇ। ਸੋ ਇਸ ਕਰਕੇ ਸਾਡੇ ਮੂਹਰੇ ਆ ਫੈਕਟਰੀ ਥੱਪਤੀ ਆ, ਇਹ ਬਾਹਰੋਂ ਆ ਕੇ ਨਹੀਂ ਕੋਈ ਲਾ ਰਿਹਾ, ਸਾਡਾ ਪਿੰਡ ਦਾ ਬੰਦਾ ਹੀ ਆ ਜਿਹੜਾ ਉਹ ਇਹ ਪਰਮਿਸ਼ਨਾਂ ਲੈ ਕੇ ਸਰਕਾਰ ਨੇ ਉਹਨੂੰ ਇਹ ਜੀ ਆਗਿਆ ਦੇਤੀ ਆ, ਉਹਨੇ ਇੱਥੇ ਫੈਕਟਰੀ ਲਾ ਰਿਹਾ। ਅਸੀਂ ਉਹਦੀ ਇੱਕ ਨੀਂਹ ਰੱਖਣ ਤੋਂ ਅਸੀਂ ਇਹਦਾ ਵਿਰੋਧ ਕਰਦੇ ਆ ਰਹੇ ਹਾਂ ਔਰ ਜਿੰਨਾ ਚਿਰ ਇਹ ਫੈਕਟਰੀ ਇੱਥੇ ਜਿੰਦਾ ਲੱਗ ਕੇ ਜਾਂ ਇਹ ਫੈਕਟਰੀ ਇੱਥੋਂ ਚੱਕ ਕੇ ਨਹੀਂ ਲੈ ਜਾਂਦਾ, ਪੰਜਾਬ 'ਚ ਤਾਂ ਕਿਤੇ ਵੀ ਨਹੀਂ ਲੱਗਣੀ, ਪਰ ਅਸੀਂ ਵੀ ਨਹੀਂ ਲੱਗਣ ਦੇਣੀ, ਇੱਥੋਂ ਤਾਂ ਅਸੀਂ ਭਜਾਵਾਂਗੇ ਹੀ ਭਜਾਵਾਂਗੇ, ਇਹ ਸਾਡਾ ਤੈਅ ਆ ਜੀ।
ਇਹ ਸਾਡੇ ਨਾਲ ਕੁਲਵੀਰ ਮੁਸ਼ਕਾਬਾਦ ਸੀ, ਕਹਿੰਦੇ ਜਦੋਂ ਤੱਕ ਫੈਕਟਰੀ ਜਾਂਦੀ ਨਹੀਂ ਸਾਡਾ ਸੰਘਰਸ਼ ਜਾਰੀ ਰਹੂਗਾ। ਸਾਡੇ ਨਾਲ ਕੁਝ ਹੋਰ ਲੋਕ ਨੇ, ਕੀ ਕਹਿਣਾ ਚਾਹੁੰਦੇ ਬਾਈ ਜੀ ਇਸ ਫੈਕਟਰੀ?
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਆਪਣੀ ਮੀਡੀਆ ਧੰਨਵਾਦ ਕਰਦਾ ਜੀ, ਆਪਾਂ ਤੁਸੀਂ ਸਾਨੂੰ ਬੋਲਣ ਦਾ ਵਧੀਆ ਆਪਣਾ ਸਾਡਾ ਗਾਹਾਂ ਮੈਸੇਜ ਦਿੰਦੇ ਹੋ ਸਾਨੂੰ ਜੀ। ਇਹ ਦੋ ਹਜ਼ਾਰ ਬਾਈ ਦੇ ਬੈਠੇ ਆ ਜੀ, ਇਸ ਉਰੇ ਮੰਨ ਲਾ ਲੱਗੇ ਹੋਏ ਆ, ਜਾਣੀ ਜਿਸ ਰੋਜ਼ ਤੋਂ ਇਹ ਆਪਣੇ ਇਹ ਪਹਿਲੇ ਨਿਊਆਂ ਪੱਟਣ ਲੱਗੇ ਨੂੰ ਅਸੀਂ ਵੀਰ ਨੂੰ ਸਮਝਾਇਆ, ਇਹ ਕਹਿੰਦਾ ਵੀ ਇਹਦਾ ਕੋਈ ਸਾਈਡ ਇਫੈਕਟ ਹੈ ਨਹੀਂ। ਅਤੇ ਬਾਕੀ ਇਹਨਾਂ ਦੇ ਭਰਾ ਦੇ ਆਪਣੇ ਦੱਸਣ ਦੀ ਗੱਲ ਆ ਵੀ ਅਸੀਂ ਜਿੰਨਾ ਵੀ ਆਲੇ ਦੁਆਲੇ ਦਾ ਗੰਦ ਮੰਦ ਆ ਉਹ ਚੱਕ ਕੇ ਲਿਆ ਕੇ ਅਸੀਂ ਉਹ ਕਰਕੇ ਅਸੀਂ ਗੈਸ ਬਣਾ ਕੇ ਅਸੀਂ ਇਹਦਾ ਬਾਇਓਗੈਸ ਪਲਾਂਟ ਦਾ ਜਿਵੇਂ ਵੀ ਹੈਗੀ ਆ। ਅਤੇ ਬਾਕੀ ਨੂੰ ਅਸੀਂ ਬਹੁਤ ਸਮਝਾਇਆ ਜੀ, ਸਾਡੀ ਬਹੁਤ ਮੀਟਿੰਗਾਂ ਹੋਈਆਂ ਅਤੇ ਬਾਕੀ ਹੁਣ ਸਾਡੀਆਂ ਸਰਕਾਰ ਨਾਲ ਵੀ ਘੱਟੋ ਘੱਟ ਪੰਜ ਛੇ ਮੀਟਿੰਗਾਂ ਹੋ ਚੁੱਕੀਆਂ ਨੇ। ਅਤੇ ਬਾਕੀ ਹੁਣ ਡੀ ਸੀ ਸਾਹਿਬ ਦਾ ਅੱਜ ਬਿਆਨ ਵੀ ਆਇਆ ਜੀ, ਇਹ ਕਹਿੰਦੇ ਨੇ ਇਹ ਕੋਈ ਪੋਲਿਊਟ ਨਹੀਂ ਕਰਦੀ, ਇੱਦਾਂ ਨਹੀਂ ਕਰਦੀ, ਇਹਨੇ ਹਵਾ ਪਾਣੀ ਤਾਂ ਦੂਸ਼ਿਤ ਕਰਨਾ, ਇਹਨੇ ਤਾਂ ਜੀ ਕੋਈ ਜੀਅ ਜੰਤ ਵੀ ਨਹੀਂ ਛੱਡਣਾ ਉਰੇ। ਇਹਨਾਂ ਨੇ ਆਪ ਵਿਜ਼ਿਟ ਕਰਵਾਇਆ, ਐਸ ਡੀ ਐਮ ਸਾਹਿਬ ਨੇ ਸਾਨੂੰ ਆਪ ਨਾਲ ਬਕਾਇਦਾ ਨਾਲ ਦੀ ਸਾਡੇ ਜੋ ਸਮਰਾਲੇ ਦਾ ਪ੍ਰਸ਼ਾਸਨ, ਬਾਕੀ ਇਹ ਜਿਹੜਾ ਫੈਕਟਰੀ ਮਾਲਕ ਆ ਸਾਨੂੰ ਆਪ ਲੈ ਗਿਆ ਜਿੱਥੇ ਇਹਦੇ ਨਾਲ ਦੀ ਘਾਤਕ ਚੱਲ ਰਹੀ ਆ, ਉਹਨਾਂ ਨੂੰ ਫੈਕਟਰੀ ਮਾਲਕਾਂ ਨੂੰ ਜੁਰਮਾਨੇ ਹੋਏ ਨੇ ਉਹਨਾਂ ਦਾ ਬਹੁਤ। ਬਾਕੀ ਉਹ ਫੈਕਟਰੀ ਅੱਜ ਵੀ ਬੰਦ ਪਈ ਆ। ਅਤੇ ਬਾਕੀ ਇਹ ਹੁਣ ਸਾਨੂੰ ਕਹੀ ਜਾਂਦੇ ਨੇ ਜੀ ਨਹੀਂ ਆ। ਬਾਕੀ ਸਾਡੇ ਜਿਹੜੀਆਂ ਪੰਜ ਮੀਟਿੰਗਾਂ ਹੋਈਆਂ ਉਹਦੇ ਵਿੱਚ ਸਾਡੇ ਸਾਇੰਟਿਸਟ ਅਤੇ ਬਾਕੀ ਸਰਕਾਰ ਨੇ ਦਿੱਲੀ ਤੋਂ ਲਿਆ ਕੇ ਸੈਂਟਰ ਤੋਂ ਵੀ ਲਿਆ ਕੇ ਬਿਠਾ ਲਏ। ਅਸੀਂ ਉਹਦੇ ਵਿੱਚ ਸਾਬਤ ਕਰ ਚੁੱਕੇ ਹਾਂ ਵੀ ਇਹ ਵੀ ਘਾਤਕ ਵੀ ਕੈਂਸਰ ਫੈਕਟਰੀਆਂ ਨੇ ਇਹ। ਇਹ ਹੁਣ ਨਹੀਂ ਮੰਨਦੇ, ਹੁਣ ਇਹਨਾਂ ਦਾ ਬਿਆਨ ਵੀ ਲੱਗ ਗਿਆ ਸੀ, ਇਹ ਗੱਲ ਦਾ ਖੰਡਨ ਕਰਦੇ ਹਾਂ ਜੋ ਡੀ ਸੀ ਸਾਹਿਬ ਨੇ ਅੱਜ ਬਿਆਨ ਦਿੱਤਾ। ਬਾਕਾਇਦਾ ਸਾਨੂੰ ਰੋਜ਼ ਇੱਥੇ ਸਮਝਾਉਣ ਆਉਂਦੇ ਨੇ। ਹੁਣ ਜਿਵੇਂ ਮੰਨ ਲਾ ਇਹ ਸੰਗਤ ਆ ਜਾਂ ਹੁਣ ਆਪਣੇ ਸਾਰੇ ਖੜ੍ਹੇ ਨੇ ਜਾਂ ਇਲਾਕਾ ਨਿਵਾਸੀ ਜਿੰਨੇ ਵੀ ਹੈਗੇ, ਇਕੱਲਾ ਸਾਡਾ ਪਿੰਡ ਨਹੀਂ ਨੇ ਵੀਹ ਵੀਹ ਕਿਲੋਮੀਟਰ ਤੱਕ ਮਾਰ ਕਰਨੀ ਆ। ਅਸੀਂ ਕਿਹਾ ਵੀ ਤੁਸੀਂ ਇੱਥੇ ਆ ਕੇ ਲੋਕਾਂ ਨੂੰ ਸਲਾਹ ਲਓ, ਪੁੱਛੋ ਵੀ ਇਹ ਆਪਾਂ ਨੂੰ ਵੀ ਕਿਵੇਂ ਆ। ਕਹਿੰਦੇ ਜੀ ਨਹੀਂ, ਇੱਦਾਂ ਕਰਕੇ ਤੁਸੀਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਮਿਸਤਰੀ ਦੇ ਵਗੈਰਾ ਜਾਂ ਕਿਸੇ ਨੂੰ ਤੁਸੀਂ ਗੱਲ ਕਰੋ ਜੀ, ਇਹ ਇੱਦਾਂ ਕਰਕੇ ਬਹੁਤ ਸਹੀ ਨੇ। ਮਾਂ ਜੀ ਅਸੀਂ ਸਹੀ ਕੀ ਕਰਨਾ ਚਾਹੁੰਦੇ ਹਾਂ, ਜਦ ਤੁਹਾਨੂੰ ਸਾਡੇ ਸਾਇੰਟਿਸਟ ਨੇ ਸਾਰੀ ਗੱਲ ਏ ਟੂ ਜ਼ੈਡ ਬਕਾਇਦਾ ਬੋਰਡ 'ਤੇ ਵੀ ਲਿਖ ਕੇ ਦੱਸਤਾ ਉਹਨੇ ਵੀ ਜਿਵੇਂ ਜਿਵੇਂ ਕਰਕੇ ਇਹਨੇ ਕਿਵੇਂ ਇਹਨੇ ਮੰਨ ਲਾ ਇਹਦੇ ਸਾਈਡ ਇਫੈਕਟ ਕੈਂਸਰ ਵਗੈਰਾ ਜਾਂ ਹਵਾ ਪਾਣੀ ਦੂਸ਼ਿਤ ਕਰਨਾ, ਇਹਦੇ ਨਾਲ ਦੇ ਉੱਥੇ ਉਹਨਾਂ ਨੇ ਪਾਣੀ ਪਾਉਂਦੇ ਨੇ ਆਪਣੇ ਘੁੰਗਰਾਲੀ ਦੇ ਵਿੱਚ ਚਾਰ ਪੰਜ ਖੂਹ ਫੜੇ ਨੇ, ਉਹਨਾਂ ਨੂੰ ਕੀ ਹੋਇਆ? ਫਿਰ ਇਹ ਸਾਨੂੰ ਕਹਿੰਦੇ ਇਹਨੂੰ ਚੱਲ ਲੈਣ ਦਿਓ, ਇਹ ਤਾਂ ਹਜੇ ਚੱਲੀ ਨਹੀਂ। ਅਸੀਂ ਇਹਨੂੰ ਕਿਵੇਂ ਚੱਲਣ ਦਿੱਤਾ ਜਦ ਤੁਸੀਂ ਸਾਨੂੰ ਪਹਿਲਾਂ ਹੀ ਉੱਥੇ ਲੈ ਗਏ? ਹੁਣ ਅੱਗ ਦਾ ਫੂਕਿਆ ਪਾਣੀ ਤੋਂ ਡਰੀ ਜਾਂਦਾ, ਜਾਂ ਸਾਨੂੰ ਪਤਾ ਵੀ ਉੱਥੇ ਉਹਦੇ ਇੰਨੇ ਸਰਟੀਫਿਕੇਟ ਲੋਕ ਧਾਹਾਂ ਮਾਰਦੇ ਨੇ ਜੀ। ਉਹ ਉਹ ਫੈਕਟਰੀ ਮਾਲਕ ਨੇ ਕੇਸ ਨਹੀਂ ਪਾਇਆ ਜਾ ਕੇ, ਉਹ ਜਾ ਕੇ ਕੋਰਟ 'ਚ ਖੜ੍ਹ ਜਾਂਦਾ। ਉਹ ਕਿਉਂ ਖੜ੍ਹ ਜਾਂਦਾ? ਦੂਇਆਂ ਨੂੰ ਉਹਨਾਂ ਨੇ ਮੂਹਰੇ ਕਰਿਆ, ਸਾਡੇ ਪੰਜ ਬੰਦਿਆਂ ਨੂੰ ਉਹ ਤੰਗ ਕਰਦੇ ਨੇ। ਮੰਨ ਲਾ ਵੀ ਉਹ ਹੁਣ ਇਹ ਕਿਤੇ ਪੰਜ ਬੰਦੇ ਥੋੜ੍ਹੇ, ਸਾਰਾ ਇਲਾਕਾ ਖੜ੍ਹਾ ਨਾ ਉਰੇ। ਅਸੀਂ ਇਹ ਕੰਮ ਮੰਨ ਲਾ ਸਾਬਤ ਕਰ ਚੁੱਕੇ ਹਾਂ ਸਾਡੇ ਸਾਇੰਟਿਸਟ, ਬਾਕੀ ਤਾਲਮੇਲ ਕਮੇਟੀ ਜਿੰਨੀ ਵੀ ਹੈਗੀ ਆ। ਇਹ ਇਕੱਲਾ ਸਾਡੇ ਪਿੰਡ ਮੁਸ਼ਕਾਬਾਦ ਦਾ ਮਸਲਾ ਨਹੀਂ ਰਿਹਾ ਹੈ, ਇਹ ਪੰਜਾਬ ਲੈਵਲ 'ਤੇ ਸੱਤ ਧਰਨੇ ਚੱਲ ਰਹੇ ਨੇ। ਉਦੋਂ ਬਾਅਦ ਹੁਣ ਇਹ ਕਹਿੰਦੇ ਸੀ ਇੱਦਾਂ ਕਰਕੇ ਕਿ ਰਿਲਾਇੰਸ ਵਾਲੇ ਲਾਡੋਵਾਲ ਕੋ ਬੱਗੇ ਕਲਾਂ ਦੇ ਵਿੱਚ ਹੋਰ ਇਹ ਤੋਂ ਵੀ ਖਨੀ ਚਾਰ ਗੁਣਾ ਵੱਡੀ ਮੰਨ ਲਾ ਖਨੀ ਪੰਜ ਫੈਕਟਰੀ ਲੱਗ ਰਹੀ ਆ, ਉੱਥੇ ਵੀ ਧਰਨਾ ਚੱਲ ਪਿਆ। ਹੁਣ ਦੱਸੋ ਉਹਨਾਂ ਨੂੰ ਕਿਹਨੇ ਸਿਖਾਇਆ? ਬਾਕੀ ਜੇ ਇਹ ਕਹਿੰਦੇ ਨੇ ਵੀ ਇਹਦੇ ਕੋਈ ਨਹੀਂ ਸਰਟੀਫਿਕੇਟ ਕੋਈ, ਇਹਦੇ ਵਿੱਚ ਸਾਡੇ ਆਪਣੇ ਜੋ ਵੀ ਵੀਡੀਓਗ੍ਰਾਫੀ ਹੋਈ ਆ ਉਹਦੀ ਆਪਣੀਆਂ ਸਾਰੀ ਵੀਡੀਓਗ੍ਰਾਫੀ ਆ ਜਾਣੀ ਆ। ਅਸੀਂ ਜੋ ਵੀ ਆ ਉਹ ਤਾਲਮੇਲ ਕਮੇਟੀ ਦੇ ਜਿਵੇਂ ਵੀ ਉਹਦੇ ਨਾਲ ਅਸੀਂ ਸਾਰਾ ਕੁਝ ਕਰਕੇ ਉਹ ਆਪਾਂ ਜਿਵੇਂ ਵੀ ਹੈਗੀ ਆਪਾਂ ਸਾਰੀ ਸੰਗਤ ਦੇ ਸਾਹਮਣੇ ਉਹ ਆ ਜਾਣਾ। ਅਸੀਂ ਇਹ ਇਹਦਾ ਜਾਣੀ ਗੱਲ ਦਾ ਖੰਡਨ ਕਰਦੇ ਹਾਂ ਵੀ ਇਹ ਕੈਂਸਰ ਫੈਕਟਰੀਆਂ ਨੇ, ਇਹ ਚਾਹੇ ਨਾ ਵੀ ਮੰਨਣ, ਜੋ ਵੀ ਹੈਗਾ ਸਾਇੰਟਿਸਟਾਂ ਨੇ ਸਾਨੂੰ ਦੱਸਤਾ, ਜਿੰਨੀ ਵੀ ਹੈਗੀ ਆ ਉਹਦੇ ਵਿੱਚ ਇਹਨਾਂ ਨੂੰ ਸਰਕਾਰ ਨੂੰ ਕੋਈ ਗੱਲ ਨਹੀਂ ਆਈ। ਉੱਥੇ ਇਹ ਜਾਣੀ ਸਾਬਤ ਹੋ ਚੁੱਕਿਆ ਵੀ ਇਹਨਾਂ ਨੇ ਹਵਾ, ਪਾਣੀ, ਮੱਖੀ, ਮੱਛਰ, ਬਦਬੂ ਜੋ ਵੀ ਹੈਗਾ ਵੀ ਇਹਨਾਂ ਨੇ ਕਰਨਾ ਹੀ ਕਰਨਾ। ਇਹ ਹੁਣ ਨਹੀਂ ਮੰਨਦੇ ਜੀ। ਹੁਣ ਦੇਖੋ ਸਰਕਾਰ ਦਾ ਕਾਰਪੋਰੇਟ ਆਹ ਕਾਰਪੋਰੇਟ ਅਦਾਰਿਆਂ ਦੀ ਆ, ਹੁਣ ਜਿਵੇਂ ਪਹਿਲਾਂ ਦਿੱਲੀ ਵਾਲੇ ਉਹ ਵੀ ਇਹ ਤਾਂ ਇਹਨਾਂ ਨੂੰ ਅਮੀਰ ਬਣਾਉਣਾ ਚਾਹੁੰਦੀ ਆ। ਹੁਣ ਇਹ ਪਹਿਲਾਂ ਹੀ ਆਪਣੇ ਦੇਖੋ ਕਿੰਨੇ ਮੰਨ ਲਾ ਉਹ ਇਹਨਾਂ ਦੇ ਤਕੜਾ ਕੰਮ ਆ। ਹੁਣ ਇਹ ਸਾਡੇ ਲੋਕਾਂ ਦਾ ਇਹ ਆ ਕੇ ਬਸ ਇੱਕ ਮੰਨ ਲਾ ਕੀੜੇ ਸਮਝਦਾ, ਕਦੇ ਕੁਛ ਆ ਕੇ ਕਦੇ ਕੋਈ ਹਰਕਤ ਕਰਦਾ, ਕਦੇ ਕੋਈ ਕਰਦਾ। ਅਤੇ ਬਾਕੀ ਆ ਇੱਕ ਕੱਲ੍ਹ ਕੈਮਰਾ ਲੱਗ ਗਿਆ ਜੀ ਆ ਸਾਡੇ ਸਾਰੇ ਜਿੰਨੀ ਵੀ ਆ ਸਾਡੀ ਮਤਲਬ ਸੰਗਤ ਬੈਠੇ, ਸਾਡੀਆਂ ਮਾਵਾਂ ਭੈਣਾਂ ਜਿੰਨਾ ਵੀ ਸਾਡਾ ਸੰਗਤ ਖੜ੍ਹੀ ਆ, ਉਹਨਾਂ ਦੇ ਹੁਣ ਦੇਖੋ ਜਾ ਕੇ ਵਿਚਾਰੇ ਇੱਥੇ ਕੋਈ ਬੰਦਾ ਇੱਧਰ ਉੱਧਰ ਵੀ ਜਾਂਦਾ, ਕੋਈ ਬਾਥਰੂਮ ਵਗੈਰਾ, ਸਾਰੀ ਇਹ ਵੀਡੀਓਗ੍ਰਾਫੀ ਕਰਦਾ। ਦੇਖੋ ਇਹਨਾਂ ਨੇ ਕਿੱਡੇ ਦੋ ਦੋ ਕਿਲੋਮੀਟਰ ਤੋਂ ਇਹ ਕੈਮਰੇ ਉਹ ਕਰਦੇ ਨੇ ਕਵਰੇਜ। ਅਸੀਂ ਸਾਡੀ ਕੋਈ ਸੁਣੇ ਨਹੀਂ ਰਿਹਾ ਜੀ ਸਰਕਾਰ। ਅਸੀਂ ਹੁਣ ਸਾਰਾ ਕੁਝ ਸਾਬਤ ਕਰ ਚੁੱਕੇ ਹਾਂ। ਬਾਕੀ ਅਸੀਂ ਜਥੇਬੰਦੀਆਂ ਦਾ ਜਿੰਨਾ ਵੀ ਮਜ਼ਦੂਰ ਕਿਸਾਨ ਆਲੇ ਦੁਆਲੇ ਤੋਂ ਇਲਾਕਾ ਆ ਰਿਹਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਤੁਸੀਂ ਸਾਡੀ ਗੱਲ ਗਾਹਾਂ ਤੋਂ ਗਾਹਾਂ ਸਾਰੀ ਜਾ ਰਹੀ ਆ, ਤੁਹਾਨੂੰ ਬਾਕੀ ਵੀਡੀਓ ਪੇਸ਼ ਕਰ ਦੂਗੀ ਜੀ, ਸਾਰਾ ਆਪਾਂ ਨੂੰ ਪਤਾ ਲੱਗ ਜਾਊ ਦੋ ਦਿਨ ਤੱਕ ਵੀ ਕੀ ਇਹਨਾਂ ਦੇ ਕੀ ਸਾਈਡ ਇਫੈਕਟ ਨੇ।
ਇਹ ਸਾਡੇ ਨਾਲ ਪਿੰਡ ਵਾਸੀ ਨੇ ਜਿਹੜੇ ਕਹਿੰਦੇ ਆ ਕਿ ਸਾਡਾ ਪੌਣ ਪਾਣੀ ਇਸ ਫੈਕਟਰੀਆਂ ਦੂਸ਼ਿਤ ਹੋਊਗਾ, ਅਸੀਂ ਕਿਸੇ ਕੀਮਤ ਤੇ ਫੈਕਟਰੀ ਚੱਲਣ ਨਹੀਂ ਦੇਣੀ। ਬਾਈ ਜੀ, ਡੀਸੀ ਸਾਹਿਬ ਦਾ ਵੀ ਬਿਆਨ ਆ ਗਿਆ, ਕਹਿੰਦੇ ਮਾਹਰਾਂ ਨੇ ਚੈੱਕ ਕਰ ਲਿਆ, ਮੈਡੀਕਲ ਮਾਹਰ ਵੀ ਸੀ, ਐਗਰੀਕਲਚਰ ਮਾਹਰ ਵੀ ਸੀ, ਵੀ ਕੋਈ ਪੋਲਿਊਸ਼ਨ ਨਹੀਂ ਫੈਲਣਾ ਇਸ ਫੈਕਟਰੀ ਦੇ ਨਾਲ। ਕਿਵੇਂ ਲੱਗਦਾ?
ਨਹੀਂ ਜੀ, ਉਹ ਤਾਂ ਉਹਨਾਂ ਦੀਆਂ ਕਹਿਣ ਦੀਆਂ ਗੱਲਾਂ ਨੇ ਨਾ ਜੀ। ਜਿਹੜੀ ਉੱਚ ਪੱਧਰੀ ਜਿੱਥੇ ਮੀਟਿੰਗ ਹੋਈ ਹੈ ਨਾ, ਉੱਥੇ ਜਿਹੜੇ ਸਾਡੇ ਸਾਇੰਟਿਸਟ ਸੀ, ਉਹਨਾਂ ਨੇ ਬਕਾਇਦਾ ਬਲੈਕ ਬੋਰਡ ਤੇ ਲਿਖ ਕੇ ਸਮਝਾਇਆ ਉਹਨਾਂ ਨੂੰ ਕਿ ਇਹ ਫੈਕਟਰੀਆਂ ਘਾਤਕ ਨੇ, ਕੈਂਸਰ ਨਹੀਂ, ਤੇ ਅਗਲੀ ਜਿਹੜੀ ਸਾਡੀ ਸੰਤਾਨ ਆ ਨਾ, ਜਨਰੇਸ਼ਨ ਆ, ਉਹਦੇ ਉੱਤੇ ਵੀ ਇਹਨੂੰ ਇਫੈਕਟ ਕਰ ਰਹੀਆਂ ਨੇ। ਉਹ ਜਿਹੜੀ ਸਾਡੀ ਅਗਲੀ ਸੰਤਾਨ ਵੀ ਪੈਦਾ ਹੋਊਗੀ ਨਾ, ਉਹ ਜਾਂ ਤਾਂ ਉਹ ਅਪੰਗ ਪੈਦਾ ਹੋਊ ਜਾਂ ਉਹ ਮਤਲਬ ਸਾਡੇ ਜਿਹੜੇ ਬੱਚੇ ਨੇ, ਉਹ ਬੱਚੇ ਪੈਦਾ ਕਰਦੇ ਤੇ ਜਿਹੜੇ ਅੰਦਰੋਂ ਨਿਕਲਣੇ ਆ ਨਾ ਤੱਤ, ਉਹ ਹੋ ਜਾਣਗੇ। ਬਾਕੀ ਸਾਡਾ ਜਿਹੜਾ ਇਹ ਜ਼ੋਨ ਆ ਜੀ, ਇਹ ਗ੍ਰੀਨ ਜ਼ੋਨ ਆ, ਇਹ ਸਬਜ਼ੀਆਂ ਵਾਸਤੇ ਆ, ਤੇ ਇਹਦੇ ਵਿੱਚ ਪਹਿਲਾਂ ਹੀ ਉਹਨਾਂ ਲਾਉਣ ਲਾਉਣ ਵੇਲੇ ਹੀ ਜਦੋਂ ਤੋਂ ਇਹ ਫੈਕਟਰੀ ਸ਼ੁਰੂ ਹੋਈ ਆ, ਜਦੋਂ ਤੋਂ ਇਹ ਪਿੰਡ ਵਾਸੀ ਨੂੰ ਕਹਿ ਰਹੇ ਨੇ ਤੁਸੀਂ ਨਾ ਲਾਓ, ਨਾ ਲਾਓ, ਉਹ ਫਿਰ ਲਾਈ ਜਾ ਰਹੇ ਨੇ, ਕਦੇ ਬਗਲਾ ਕਰਤਾ, ਕਦੇ ਅੰਦਰ ਕੁਝ ਕਰ ਲਿਆ। ਫਿਰ ਜਿਹੜਾ ਇੱਥੇ ਦਾ ਪ੍ਰਸ਼ਾਸਨ ਆ, ਜਿਹੜਾ ਸਾਡਾ ਲੋਕਲ।